ਐਸਜੀਪੀਸੀ ਵੱਲੋਂ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਫੋਟੋਆਂ ਖਿੱਚਣ ਦੀ ਮਨਾਹੀ ਤੋਂ ਬਾਅਦ ਬੇਸ਼ੱਕ ਸਿੱਖ ਸੰਗਤ ਦਾ ਰਲਵਾ ਮਿਲਵਾ ਹੁੰਗਾਰਾ ਮਿਲ ਰਿਹਾ, ਪਰ ਵੱਡਾ ਸਵਾਲ ਇਹ ਖੜਾ ਹੁੰਦਾ ਹੈ ਕਿ ਸ੍ਰੀ ਦਰਬਾਰ ਸਾਹਿਬ ਵਿੱਚ ਆਉਣ ਵਾਲੇ ਵੱਡੇ ਲੀਡਰ ਜਾਂ ਰਾਜਨੀਤਿਕ ਲੋਕਾਂ ਨੂੰ ਵੀ ਫੋਟੋ ਖਿੱਚਣ ਤੋਂ ਮਨਾ ਕਰੇਗੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ?
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਕੇਵਲ ਇੱਕ ਧਾਰਮਿਕ ਕੇਂਦਰ ਨਹੀਂ ਹੈਗਾ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਰੂਹਾਨੀਅਤ ਦਾ ਕੇਂਦਰ ਆ, ਅਧਿਆਤਮਿਕਤਾ ਦਾ ਪ੍ਰਥਮ ਪ੍ਰਥਮ ਸਥਾਨ ਹੈ। ਦੁਨੀਆ ਭਰ ਚੋਂ ਲੱਖਾਂ ਲੋਕ ਇੱਥੇ ਆਣ ਕੇ ਅਧਿਆਤਮਿਕ ਤੌਰ ਤੇ ਸ਼ਾਂਤੀ ਪ੍ਰਾਪਤ ਕਰਦੇ ਨੇ, ਸੰਸਾਰਿਕ ਤੌਰ ਤੇ ਵੀ ਤੇ ਮਾਨਸਿਕ ਤੌਰ ਤੇ ਵੀ ਉਹਨਾਂ ਨੂੰ ਤ੍ਰਿਪਤੀ ਮਿਲਦੀ ਆ। ਲੋਕ ਭਾਵਨਾਵਾਂ ਨਾਲ ਆਉਂਦੇ ਆ, ਪਰ ਅੱਜ ਜਿਹੜੀ ਬਹੁਤ ਗਿਣਤੀ ਆ ਉਹ ਟੂਰਿਸਟ ਵਜੋਂ ਤੇ ਇੱਕ ਸੈਰਗਾਹ ਵਜੋਂ ਲੋਕ ਆਉਂਦੇ ਆ। ਉਹਨਾਂ ਵਾਸਤੇ ਉਹਨਾਂ ਨੂੰ ਇਸ ਪਰਮ ਪਵਿੱਤਰ ਸਥਾਨ ਦੀ ਅਧਿਆਤਮਿਕ ਮਹੱਤਤਾ ਦਾ, ਉੱਚਤਾ ਦਾ, ਪਵਿੱਤਰਤਾ ਦਾ ਅਹਿਸਾਸ ਨਹੀਂ ਹੈਗਾ। ਉਹਨਾਂ ਵਾਸਤੇ ਗੋਲਡਨ ਟੈਂਪਲ ਇੱਕ ਬਿਲਡਿੰਗ ਆ, ਇਮਾਰਤ ਆ। ਇਹ ਕੇਵਲ ਤੇ ਕੇਵਲ ਇੱਕ ਇਮਾਰਤ ਨਹੀਂ ਹੈਗੀ, ਬਹੁਤ ਪਾਵਨ ਪਵਿੱਤਰ ਇਤਿਹਾਸਕ ਇਮਾਰਤ ਆ। ਪਰ ਇਸ ਕੇਂਦਰ ਤੋਂ ਦੁਖੀਆਂ ਦੇ ਦੁੱਖ ਕੱਟੇ ਜਾਂਦੇ ਨੇ, ਰੋਗੀਆਂ ਦੇ ਰੋਗ ਕੱਟੇ ਜਾਂਦੇ ਨੇ। ਇਸ ਸਥਾਨ ਤੋਂ ਆਣ ਕੇ ਦੁਨੀਆ ਦੀ ਕਿਸੇ ਵੀ ਕਿਸਮ ਦੀ ਪਰੇਸ਼ਾਨੀ ਹੋਵੇ, ਉਹ ਮਾਨਸਿਕ ਹੋਵੇ, ਉਹ ਸਰੀਰਕ ਹੋਵੇ, ਉਹ ਆਰਥਿਕ ਹੋਵੇ, ਰਾਜਨੀਤਿਕ ਹੋਵੇ, ਕਿਸੇ ਪੱਧਰ ਦੀ ਜਿਹੜੀ ਪਰੇਸ਼ਾਨੀ ਆ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਪਰਿਕਰਮਾ 'ਚ ਪੈਰ ਧਰਦਿਆਂ ਹੀ ਨਿਵਰਤ ਹੋਣੀ ਸ਼ੁਰੂ ਹੋ ਜਾਂਦੀ ਆ, ਜਦੋਂ ਰੱਬੀ ਬਾਣੀ ਜਿਹੜੀ ਆ ਉਹ ਕੰਨਾਂ 'ਚ ਪੈਂਦੀ ਆ। ਪਰ ਅੱਜ ਮੋਬਾਈਲ ਦਾ ਯੁੱਗ ਹੋਣ ਕਰਕੇ, ਕੈਮਰੇ ਦਾ ਯੁੱਗ ਹੋਣ ਕਰਕੇ ਹਰ ਬੰਦਾ ਜਿਹੜਾ ਵਾ ਉਹ ਕਲਿੱਕ ਕਰ ਰਿਹਾ, ਵੀਡੀਓਗ੍ਰਾਫੀ ਵੀ ਕਰ ਰਿਹਾ ਤੇ ਫੋਟੋਗ੍ਰਾਫੀ ਵੀ ਕਰ ਰਿਹਾ। ਉਸ ਫੋਟੋਗ੍ਰਾਫੀ ਦੇ ਨਾਲ ਜਿਹੜੇ ਸ਼ਰਧਾਲੂ ਨੇ ਇਸ ਪਰਮ ਪਵਿੱਤਰ ਸਥਾਨ ਦੇ, ਜਿਹੜੇ ਅਧਿਆਤਮਿਕ ਤ੍ਰਿਪਤੀ ਵਾਸਤੇ ਆਉਂਦੇ ਨੇ, ਆਪਣੀ ਅਧਿਆਤਮਿਕ ਖੁਰਾਕ ਵਾਸਤੇ ਆਉਂਦੇ ਨੇ, ਉਹਨਾਂ ਵਿਚਾਰਿਆਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਆ। ਯਾਦਗਾਰੀ ਫੋਟੋਗ੍ਰਾਫੀ ਕਰਨੀ ਹੋਰ ਗੱਲ ਆ, ਪਰ ਇੱਕ ਸੈਰਗਾਹ ਦੇ ਵਜੋਂ, ਇੱਕ ਟੂਰਿਸਟ ਪੁਆਇੰਟ ਵਜੋਂ, ਇੱਕ ਪਿਕਨਿਕ ਪੁਆਇੰਟ ਵਜੋਂ ਫੋਟੋਗ੍ਰਾਫੀ ਕਰਨੀ ਜਿਹੜੀ ਆ ਉਹ ਅਸੀਂ ਕਿਸੇ ਵੀ ਕਿਸਮ ਤੇ ਅਲਾਓ ਨਹੀਂ ਕਰ ਸਕਦੇ। ਮੈਨੇਜਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੇ ਬਹੁਤ ਵਧੀਆ ਫੈਸਲਾ ਲਿਆ ਕਿ ਇਹ ਜਿਹੜੀ ਆ ਇਸ ਕੇਂਦਰ 'ਚ ਫੋਟੋਗ੍ਰਾਫੀ ਤੇ ਵੀਡੀਓਗ੍ਰਾਫੀ ਪਹਿਲਾਂ ਵੀ ਬੰਦ ਹੁੰਦੀ ਸੀ, ਇਹ ਨਹੀਂ ਹੈਗਾ ਕਿ ਨਵੀਂ ਬੰਦ ਕੀਤੀ ਹੈ, ਪਹਿਲਾਂ ਵੀ ਬੰਦ ਹੁੰਦੀ ਸੀ। ਉਹਦੇ ਬੋਰਡ ਨਵੇਂ ਤੌਰ ਤੇ ਲਾਏ ਗਏ ਨੇ ਤਾਂ ਕਿ ਜਿਹੜੇ ਆਉਣ ਵਾਲੇ ਯਾਤਰੂ ਨੇ, ਸ਼ਰਧਾਲੂ ਨੇ, ਉਹ ਬੋਰਡਾਂ ਨੂੰ ਪੜ੍ਹ ਸਕਣ, ਪੜ੍ਹ ਕੇ ਤੇ ਉਹ ਜਿਹੜੇ ਨੇ ਇਸ ਕੇਂਦਰ ਤੋਂ ਅਧਿਆਤਮਿਕ ਤ੍ਰਿਪਤੀ ਪ੍ਰਾਪਤ ਕਰ ਸਕਣ, ਇਸ ਸਥਾਨ ਦੀ ਅਧਿਆਤਮਿਕ, ਧਾਰਮਿਕ, ਇਤਿਹਾਸਕ ਜਿਹੜੀ ਮਹੱਤਤਾ ਵਾ ਉਹ ਤੋਂ ਜਾਣੂ ਹੋ ਸਕਣ।
ਤੇ ਇਸ ਨੂੰ ਕੇਵਲ ਤੇ ਕੇਵਲ ਇੱਕ ਪਿਕਨਿਕ ਪੁਆਇੰਟ ਨਾ ਬਣਾਇਆ ਜਾਵੇ। ਜਿਸ ਤਰ੍ਹਾਂ ਦੇ ਲੋਕ ਪੋਜ ਲੈ ਕੇ ਇੱਥੇ Photography ਕਰਦੇ ਸੀ, ਉਹ ਬਹੁਤ ਇਤਰਾਜ਼ਯੋਗ ਸੀ। ਸੰਗਤਾਂ ਦੀਆਂ ਸ਼ਰਧਾ ਨੂੰ, ਭਾਵਨਾ ਨੂੰ ਬਹੁਤ ਠੇਸ ਪਹੁੰਚਦੀ। ਸਾਡੇ ਪਾਸ ਬਹੁਤ ਇਤਰਾਜ਼ ਆਉਂਦੇ ਸੀ। ਮੈਂ ਸਾਹਿਬ ਨੇ ਪ੍ਰਬੰਧਕੀ ਤੌਰ ਤੇ ਫੈਸਲਾ ਲਿਆ, ਬਹੁਤ ਵਧੀਆ ਫੈਸਲਾ ਵਾ। ਅਸੀਂ ਸੰਗਤ ਦੀ ਸਹੂਲਤ ਵਾਸਤੇ ਇਹ ਫੈਸਲਾ ਲਿਆ ਵਾ, ਸੰਗਤ ਇਹਦੀ ਜ਼ਰੂਰ ਸਰਾਹਨਾ ਕਰੇਗੀ।
ਪਰ ਜੇ ਕਿਸੇ ਨੇ ਯਾਦਗਾਰੀ ਫੋਟੋ ਖਿਚਵਾਉਣੀ ਹੈ ਜਾਂ ਮੀਡੀਆ ਜਾਂ ਵੀਵੀਆਈਪੀ ਆਉਂਦੇ ਨੇ, ਉਦੋਂ ਅਹ, ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾਂਦੇ?
ਦੇਖੋ, ਜਿਹੜਾ ਮੀਡੀਆ ਵੀ ਆ, ਮੀਡੀਆ ਨੂੰ ਵੀ ਅਸੀਂ ਅਲਾਉ ਕਰਾਂਗੇ, ਵੀਵੀਆਈਪੀ ਵਾਰੀ ਵੀ ਤੇ ਮੀਡੀਆ ਨੂੰ ਵੈਸੇ ਵੀ ਅਲਾਉ ਕਰਾਂਗੇ ਕਿ ਮੀਡੀਆ ਤੋਂ ਬਿਨਾਂ ਸੰਸਾਰ ਦੇ ਵਿੱਚ ਚੱਲਿਆ ਨਹੀਂ ਜਾ ਸਕਦਾ। ਪਰ ਮੀਡੀਆ ਨੂੰ ਵੀ ਇੱਕ ਲਿਮਟ ਦੇ ਵਿੱਚ ਕੁਝ ਨਿਸ਼ਚਿਤ ਸਥਾਨਾਂ ਤੇ ਅਸੀਂ Photography ਜਿਹੜੀ ਆ ਉਹ ਕਰਨ ਦੀ ਆਗਿਆ ਦੇਵਾਂਗੇ, ਉਹ ਪੁਆਇੰਟ ਨਿਰਧਾਰਤ ਕਰਾਂਗੇ। ਪਰ ਇਹ ਨਹੀਂ ਹੋਏਗਾ ਕਿ ਪਰਕਰਮਾ ਦੇ ਵਿੱਚ ਜਿਹੜੀ ਆ ਨਾ ਉਹ ਜਿੱਥੇ ਮਰਜ਼ੀ ਮੀਡੀਆ ਵਾਲੇ ਜਿਹੜੇ ਆ ਵੀਆਈਪੀ, ਸਾਡੇ ਲਈ ਇੱਥੇ ਕੋਈ ਵੀਆਈਪੀ ਇਸ ਤਰ੍ਹਾਂ ਦਾ ਨਹੀਂ ਹੈਗਾ। ਸਾਡਾ ਤਾਂ ਸਿਰਫ ਇਹ ਆ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ 'ਚ ਜਿਹੜਾ ਵੀ ਕੋਈ ਦੇਸ਼ ਦੁਨੀਆ ਤੋਂ ਆਉਂਦਾ ਵਾ ਆਪਣੀ ਅਧਿਆਤਮਿਕ ਤ੍ਰਿਪਤੀ ਵਾਸਤੇ, ਆਪਣੀ ਆਤਮਿਕ ਸ਼ਾਂਤੀ ਵਾਸਤੇ, ਆਪਣੀ ਭਾਵਨਾ ਕਰਕੇ, ਉਹਦੀ Photography ਹੋਏਗੀ, ਵੀਡੀਓਗ੍ਰਾਫੀ ਵੀ ਹੋਏਗੀ, ਪਰ ਨਿਸ਼ਚਿਤ ਸਥਾਨਾਂ ਤੇ ਹੋਏਗੀ। ਉਹਨੂੰ ਥਾਂ ਥਾਂ ਤੇ ਖਿਲਾਰ ਕੇ ਇੱਥੇ ਖਲੋ ਜਾਓ ਜੀ, ਇੱਥੇ ਖਲੋ ਜਾਓ, ਇਸ ਤਰ੍ਹਾਂ ਨਹੀਂ ਹੋਏਗਾ, ਕਿਉਂਕਿ ਡਿਸਿਪਲਿਨ ਜਿਹੜਾ ਨਾ ਉਹ ਬਹੁਤ ਜ਼ਰੂਰੀ ਆ। ਲੱਖਾਂ ਲੋਕ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ 'ਚ ਰੋਜ਼ਾਨਾ ਆਉਂਦੇ ਨੇ, ਉਹਨਾਂ ਦੀਆਂ ਭਾਵਨਾਵਾਂ ਦੀ ਕਦਰ ਕਰਨੀ ਸਾਡੀ ਨੈਤਿਕ ਜ਼ਿੰਮੇਵਾਰੀ ਹੈ।
ਜੇ ਕੋਈ ਸੰਗਤ ਦੇ ਵਿੱਚੋਂ ਯਾਦਗਾਰੀ ਫੋਟੋ ਖਿਚਵਾਉਣਾ ਚਾਹਵੇ ਤੇ ਉਹਦੇ ਵਾਸਤੇ ਕੀ?
ਉਹ ਕੋਈ ਗੱਲ ਨਹੀਂ ਹੈਗੀ, ਅਸੀਂ ਪਰਿਕਰਮਾ ਦੇ ਵਿੱਚ ਸਾਡੇ ਸਾਰੇ ਪਾਸੇ ਜਿਹੜੇ ਆ ਉਹ ਸੇਵਾਦਾਰ ਖੜੇ ਹੁੰਦੇ ਆ। ਜੇ ਉਹ ਯਾਦਗਾਰੀ ਫੋਟੋ ਕਰਾਉਣੀ ਚਾਹੇਗਾ ਤੇ ਅਸੀਂ ਉਹਨਾਂ ਨੂੰ ਜਿਹੜੇ ਆਪਣੇ ਸਾਡੇ ਸੇਵਾਦਾਰ ਨੇ, ਸੇਵਾਦਲ ਦੇ ਬੰਦੇ ਖੜੇ ਨੇ, ਉਹਨਾਂ ਨੂੰ ਉਹ ਹਦਾਇਤਾਂ ਜਾਰੀ ਕਰਾਂਗੇ ਕਿ ਉਹ ਉਸ ਤਰ੍ਹਾਂ Photography ਕਰਾ ਲੈਣ, ਪਰ ਪਿਕਨਿਕ ਸਪਾਟ ਵਜੋਂ Photography ਆ ਕਿਸੇ ਵੀ ਸੂਰਤ ਵਿੱਚ ਨਹੀਂ ਹੋ ਸਕਦੀ।
ਇੱਕ।